ਪਿੰਡ ਸੁੰਨੜ ਕਲਾਂ ਹਲਕਾ ਨਕੋਦਰ ਦੇ ਸਰਪੰਚ ਦਲਜੀਤ ਸਿੰਘ ਅਤੇ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਦੇ ਯਤਨਾਂ ਸਦਕਾ ਮਿੰਨੀ ਬੱਸ ਦਾ ਬੰਦ ਪਿਆ ਰੂਟ ਹੋਇਆ ਚਾਲੂ। ਸੁੰਨੜ ਕਲਾਂ ਦੇ ਸਰਪੰਚ ਸਾਹਿਬ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਾਡੇ ਪਿੰਡ ਅਤੇ ਨਾਲ ਲੱਗਦੇ ਪਿੰਡਾਂ ਦੀ ਇਹ ਇੱਕ ਜ਼ਰੂਰੀ ਮੰਗ ਸੀ, ਜਿਸ ਨੂੰ ਹਲਕਾ ਵਿਧਾਇਕ ਵੱਲੋਂ ਪ੍ਰਵਾਨ ਚਾੜਿਆ ਗਿਆ ਹੈ। ਉਹਨਾਂ ਅੱਗੇ ਕਿਹਾ ਕਿ ਮੈਂ ਪੰਚਾਇਤ ਦੀਆਂ ਚੋਣਾਂ ਦੌਰਾਨ ਪਿੰਡ ਵਾਸੀਆਂ ਨਾਲ ਬੱਸ ਦਾ ਰੂਟ ਚਾਲੂ ਕਰਵਾਉਣ ਦਾ ਵਾਅਦਾ ਕੀਤਾ ਸੀ ਤੇ ਅੱਜ ਮੈਂ ਆਪਣੀ ਪੰਚਾਇਤ ਦੇ ਮੈਂਬਰਾਂ ਦੀ ਹਾਜ਼ਰੀ ਵਿੱਚ ਆਪਣਾ ਵਾਅਦਾ ਪੂਰਾ ਕਰ ਰਿਹਾ ਹਾਂ ਅਤੇ ਆਉਣ ਵਾਲੇ ਸਮੇਂ ਵਿੱਚ ਪਿੰਡ ਦੇ ਬਾਕੀ ਰਹਿੰਦੇ ਕੰਮ ਵੀ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ। ਇਸ ਮੌਕੇ ਆਲੇ ਦੁਆਲੇ ਦੇ ਪਿੰਡਾਂ ਤੋਂ ਆਏ ਹੋਏ ਸਰਪੰਚਾਂ ਵੱਲੋਂ ਵੀ ਇਸ ਮੌਕੇ ਤੇ ਖੁਸ਼ੀ ਜ਼ਾਹਰ ਕੀਤੀ ਗਈ ਅਤੇ ਪੰਜਾਬ ਸਰਕਾਰ ਦੇ ਇਸ ਉਪਰਾਲੇ ਦਾ ਧੰਨਵਾਦ ਵੀ ਕੀਤਾ।
ਸਰ, ਕੀ ਨਾਂ ਜੀ ਤੁਹਾਡਾ?
ਮੇਰਾ ਦਲਜੀਤ ਸਿੰਘ, ਸਰਪੰਚ ਪਿੰਡ ਸੁੰਨੜ ਕਲਾਂ ਤੋਂ ਜੀ।
ਸਰ, ਅੱਜ ਪਿੰਡ ਵਿੱਚ ਬੱਸ ਸਰਵਿਸ ਸ਼ੁਰੂ ਹੋ ਰਹੀ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਸਰ, ਇਹ ਸਾਡੇ ਪਿੰਡ ਨੂੰ ਬਹੁਤ ਜ਼ਿਆਦਾ ਜ਼ਰੂਰਤ ਸੀਗੀ ਬੱਸ ਦੀ। ਸਾਡੀਆਂ ਜਿਹੜੀਆਂ ਬੀਬੀਆਂ, ਬਜ਼ੁਰਗ ਮਾਤਾਵਾਂ, ਉਹਨਾਂ ਨੂੰ ਬੜੀ ਦਿੱਕਤ ਆਉਂਦੀ ਸੀ। ਬਹੁਤ ਲੰਬੇ ਟਾਈਮ ਤੋਂ ਅਸੀਂ ਇਹ ਜਦੋਜਹਿਦ 'ਚ ਲੱਗੇ ਹੋਏ ਸੀ ਤੇ ਅੱਜ ਇਹ ਸਾਡਾ ਜਿਹੜਾ ਇਹ ਕੰਮ ਆ ਨੇਪਰੇ ਚੜਿਆ। ਸਾਡੇ ਜਿਹੜੇ ਹਲਕਾ ਵਿਧਾਇਕ ਐਮਐਲਏ ਇੰਦਰਜੀਤ ਕੌਰ ਮਾਨ ਆ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਕੀ ਸਾਡੇ ਚਾਰ ਸਰਪੰਚ ਆਲੇ ਦੁਆਲੇ ਪਿੰਡਾਂ ਦੇ, ਸਿੱਧਮ ਮੁਸਤੱਦੀ ਦੇ ਕੁਲਦੀਪ ਸਿੰਘ ਸਰਪੰਚ, ਇਹਨਾਂ ਨੇ ਬੜਾ ਸਾਡਾ ਸਹਿਯੋਗ ਦੇ ਕੇ ਸਾਰੇ ਇਕੱਠੇ ਹੋ ਕੇ ਇਸ ਕੰਮ ਨੂੰ ਨੇਪਰੇ ਚਾੜਿਆ ਜੀ।
ਤੇ ਸਰ, ਇਹ ਜਿਹੜੀ ਬੱਸ ਚਾਲੂ ਹੋਈ ਆ, ਇਹਦਾ ਵਾਇਆ ਕਿੱਥੋਂ ਲੈ ਕੇ ਕਿੱਥੋਂ ਤੱਕ ਚੱਲਣੀ ਜੀ?
ਇਹ ਸਰ ਨੂਰਮਹਿਲ ਤੋਂ ਚੱਲਿਆ ਕਰੂਗੀ। ਨੂਰਮਹਿਲ ਤੋਂ ਫਗਵਾੜਾ ਦਾ ਰੂਟ ਆ, ਵਿੱਚ ਹੁੰਦੇ ਹੋਏ ਸਿੱਧਮ ਮੁਸਤੱਦੀ, ਸਿੱਧਮ ਹਰੀ ਸਿੰਘ, ਚੀਮੇ, ਸੁੰਨੜ ਕਲਾਂ, ਆਦੇ ਕਾਲੀ, ਆਦੇ ਕਾਲੀ ਤੋਂ ਬਾਅਦ ਮਿਠੜਾ, ਮਿਠੜੇ ਤੋਂ ਮੇਰੇ ਖਿਆਲ ਸਰਹਾਲੀ ਹੁੰਦੀ ਹੋਈ ਇਹ ਫਗਵਾੜੇ ਪਹੁੰਚੂਗੀ।
ਮ- ਇਲਾਕੇ ਭਰ ਦੇ ਜਿਹੜੇ ਛੋਟੇ ਛੋਟੇ ਪਿੰਡ ਹੈ ਜਿਨ੍ਹਾਂ ਵਿੱਚ ਬੱਸ ਸਰਵਿਸ ਨਹੀਂ ਸੀਗੀ, ਉਹਨਾਂ ਸਾਰਿਆਂ ਨੂੰ ਕਵਰ ਕਰੂ
ਉਹਨਾਂ ਉਹਨਾਂ ਸਾਰਿਆਂ ਨੂੰ ਕਵਰ ਕਰੂਗੀ। ਸ- ਜਿਹੜੇ ਸਾਡੇ ਬਜ਼ੁਰਗ ਬਹੁਤ ਜ਼ਿਆਦਾ ਤੋਂ ਇਸ ਚੀਜ਼ ਤੋਂ ਤੰਗੀ ਸੀ। ਸਾਡੇ ਮੈਨੀਫੈਸਟੋ 'ਚ ਵੀ ਅਸੀਂ ਇਹ ਗੱਲ ਕਹਿੰਦੇ ਸੀਗੇ ਕਿ ਜਦੋਂ ਅਸੀਂ ਕਦੇ ਸਾਡੀ ਪੰਚਾਇਤ ਬਣੂਗੀ ਤੇ ਅਸੀਂ ਇਸ ਚੀਜ਼ ਦਾ ਪਹਿਲ ਦੇ ਆਧਾਰ ਤੇ ਕੰਮ ਕਰਾਂਗੇ। ਬਸ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਇਸ ਚੀਜ਼ ਨੂੰ ਚ- ਚੜ੍ਹਦੀ ਕਲਾ 'ਚ ਰਵੇ। ਸਾਡੇ ਪੰਜ ਸਾਲ ਹੋਣ ਤੋਂ ਮਗਰੋਂ ਵੀ ਇਹ ਇਹ ਸਰਵਿਸ ਇਸੇ ਤਰ੍ਹਾਂ ਚੱਲਦੀ ਰਹੇ।
ਹਾਂਜੀ ਭਾਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਪਿੰਡ ਸਿੱਧਮ ਸੱਦੀ ਤੋਂ ਭਾਜੀ ਹੁਣਾਂ ਦੇ ਸਹਿਯੋਗ ਦੇ ਨਾਲ, ਸਾਰਿਆਂ ਦੇ, ਅਮਨੇ ਭਾਜੀ ਹੁਣਾਂ ਦੇ ਸਹਿਯੋਗ ਬਡਾਲਾ ਤੋਂ, ਜਿਨ੍ਹਾਂ ਨੇ ਸਾਨੂੰ ਬੱਸ ਦੀ ਸੇਵਾ ਬਖਸ਼ੀ ਆ, ਅਸੀਂ ਇਹਨਾਂ ਸਾਰੇ ਪਿੰਡਾਂ ਦਾ ਧੰਨਵਾਦ ਕਰਦੇ ਹਾਂ। ਸਾਰੇ ਪਿੰਡਾਂ ਨੂੰ ਬੇਨਤੀ ਕਰਦੇ ਹਾਂ ਕਿ ਬੱਸ ਦਾ ਵੱਧ ਤੋਂ ਵੱਧ ਸਾਥ ਦਿਓ, ਜੋ ਕਿ ਸਾਡੇ ਸਾਰਿਆਂ ਪਿੰਡਾਂ ਦੀ ਬਹੁਤ ਵੱਡੀ ਕਮੀ ਸੀ ਇਹ, ਜਿਹੜੀ ਅੱਜ ਪੂਰੀ ਹੋਈ ਆ। ਤੋਂ ਸਾਰਿਆਂ ਦਾ ਧੰਨਵਾਦ, ਤੁਹਾਡੇ ਚੈਨਲ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹਨੂੰ ਸਾਨੂੰ ਇੰਨੇ ਕਾਬਲ ਸਮਝਿਆ। ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਨਾਲੇ ਬੱਸ ਦੇ ਵਿੱਚ ਸਹੂਲਤਾਂ, ਐਲ ਸੀ ਡੀ ਲੱਗੀ ਹੋਈ ਆ, ਜੇ ਕਿਸੇ ਨੇ ਵਾਈਫਾਈ ਉਹ ਵੀ ਕਨੈਕਟ ਹੋ ਸਕਦਾ, ਫ੍ਰੀ ਫ੍ਰੀ ਕੋਸਟ ਉਹ ਵੀ ਮਿਲੂਗਾ। ਜੇ ਕੋਈ ਅੰਗਹੀਣ ਜਾਂ ਕੋਈ ਉੱਦਾਂ ਲੋੜਵੰਦ ਪਰਿਵਾਰ ਆ, ਉਹਦੇ ਲਈ ਪਾਸ ਵੀ ਬਣ ਜਾਊਗਾ। ਜੇ ਕੋਈ ਬੱਚਾ ਸਕੂਲ ਜਾਣਾ ਚਾਹੁੰਦਾ ਜਾਂ ਡੇਲੀ ਕੋਈ ਬੱਸ ਦੇ ਵਿੱਚ ਜਾਣਾ ਚਾਹੁੰਦਾ, ਉਹਦੇ ਲਈ ਵੀ ਪਾਸ ਬਣਾ ਬਣਾ ਕੇ ਦੇਵਾਂਗੇ ਜੀ।
ਸਰਪੰਚ ਸਾਹਿਬ, ਜਿੱਦਾਂ ਹੁਣ ਇਹ ਬੱਸ ਪ੍ਰਾਈਵੇਟ ਚਾਲੂ ਕੀਤੀ ਆ, ਉਮੀਦ ਕਰਦੇ ਆ ਵੀ ਆਉਣ ਵਾਲੇ ਦਿਨਾਂ ਵਿੱਚ ਸਰਕਾਰੀ ਬੱਸ ਦਾ ਰੂਟ ਵੀ ਇੱਧਰ ਦੀ ਚਾਲੂ ਕਰਵਾਇਆ ਜਾਵੇਗਾ?
ਹਾਂਜੀ। ਇਹ ਤਾਂ ਹੁਣ ਕਹਿ ਨਹੀਂ ਸਕਦੇ ਜੀ, ਇਹ ਤਾਂ ਹੁਣ ਕੋਸ਼ਿਸ਼ ਕਰਾਂਗੇ ਫਿਰ ਵੀ।
ਹਾਂਜੀ।
ਪਰ ਇਹਨਾਂ ਇਹਨਾਂ ਕੋਲੇ, ਭਾਜੀ ਹੁਣਾਂ ਕੋਲ, ਅਮਨੇ ਹੁਣਾਂ ਕੋਲੋਂ ਪੰਜ ਪਰਮਿਟ ਆ ਇਸ ਰੂਟ ਦੇ।
ਠੀਕ ਹੈ ਜੀ।
ਜਿੰਨੀਆਂ ਬੱਸਾਂ ਚਾਹੋਗੇ ਉਨੀਆਂ ਆਪਾਂ ਚਲਾ ਸਕਦੇ ਹਾਂ, ਜੇ ਸਾਰਿਆਂ ਦਾ ਸਹਿਯੋਗ ਮਿਲੇ ਤਾਂ।
ਠੀਕ ਹੈ ਸਰ।
ਪੰਜਾਂ ਬੱਸਾਂ ਦੇ ਪਰਮਿਟ ਆਪਣੇ ਕੋਲ ਪਏ ਆ, ਜਿੱਧਰ ਨੂੰ ਮਰਜ਼ੀ ਚਲਾ ਲਿਓ ਜੀ।
ਠੀਕ ਹੈ।
ਧੰਨਵਾਦ ਜੀ, thank you, thank you.